lok sabha ਚੋਣਾਂ ਦੇ ਚਲਦੇ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਜਾ ਚੁੱਕਿਆ ਹੈ ਅਤੇ ਗੁਰਦਾਸਪੁਰ lok sabha ਹਲਕੇ ਤੋਂ ਭਾਜਪਾ ਵੱਲੋਂ ਸੰਨੀ ਦਿਓਲ ਨੂੰ ਮੈਦਾਨ ਵਿੱਚ ਉਤਾਰਨ ਦੇ ਬਾਅਦ lok sabha ਹਲਕਾ ਗੁਰਦਾਸਪੁਰ ਦੀ ਸੀਟ ਨੂੰ ਹੌਟ ਸੀਟ ਮੰਨਿਆ ਜਾ ਰਿਹਾ ਹੈ। ਬਹਰਹਾਲ, ਇਹ ਤਾਂ ਸਿਆਸੀ ਗਲਿਆਰੇ ਦੀ ਗੱਲ ਹੈ, ਪਰ ਜੇਕਰ ਗੱਲ ਸਥਾਨਕ ਲੋਕਾਂ ਦੀ ਕਰੀਏ ਤਾਂ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਉਹ ਇਸ ਵਾਰ ਵੋਟ ਉਸ ਉਮੀਦਵਾਰ ਨੂੰ ਪਾਉਣਗੇ ਜੋ ਲੋਕ ਹਿੱਤ ਦੀ ਗੱਲ ਕਰੇਗਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇਗਾ। lok sabha ਚੋਣਾਂ ਦੇ ਚਲਦੇ ਜਦ ਇਸ ਸੰਬੰਧੀ ਨਿਊਜ਼ ਨੰਬਰ ਦੀ ਟੀਮ ਨੇ college ਦੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਵਾਰ lok sabha ਚੋਣਾਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਰਹਿਣ ਵਾਲਾ ਹੈ, ਕਿਉਂਕਿ ਹਰ ਵਾਰ ਸਰਕਾਰਾਂ ਵੱਲੋਂ ਚੋਣਾਂ ਤੋਂ ਪਹਿਲਾਂ ਰੁਜ਼ਗਾਰ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਚੋਣ ਜਿੱਤਣ ਤੋਂ ਬਾਅਦ ਦੇਸ਼ ਦੇ ਭਵਿੱਖ ਦੀ ਕਿਸੇ ਵੱਲੋਂ ਸਾਰ ਨਹੀਂ ਲਈ ਜਾਂਦੀ। ਉਹਨਾਂ ਕਿਹਾ ਕਿ ਅਜਿਹੀ ਵਿਵਸਥਾ ਹੋਣੀ ਚਾਹੀਦੀ ਹੈ ਕਿ ਜਿਹੜੀ ਪਾਰਟੀ ਚੋਣਾਂ ਦੌਰਾਨ ਕੀਤੇ ਦਾਅਵੇ ਅਤੇ ਵਾਅਦਿਆਂ ਨੂੰ ਪੂਰਾ ਨਹੀਂ ਕਰਦੀ, ਮੁੜ ਉਸ ਨੂੰ ਚੋਣ ਲੜਨ ਦਾ ਮੌਕਾ ਨਹੀਂ ਮਿਲਣਾ ਚਾਹੀਦਾ।
ਇਲੈਕਸ਼ਨ ਆ ਗਏ ਜੀ, ਜਿੱਦਾਂ ਪਹਿਲਾਂ ਹੁੰਦਾ ਸੀ ਉੱਦਾਂ ਫੇਰ ਹੀ ਹੋਣਾ। ਜਿੱਦਾਂ ਸਾਨੂੰ ਵੱਡੇ ਵੱਡੇ ਵਾਅਦੇ ਕਰਕੇ ਦੱਸੇ ਸੀ, ਤੁਹਾਨੂੰ ਫੋਨ ਦੇਵਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਹਰ ਘਰ ਨੌਕਰੀ ਹੋਏਗੀ, ਹਰ ਘਰ ਬੇਰੋਜ਼ਗਾਰੀ ਨਹੀਂ ਹੋਏਗੀ। ਸਰ, ਇੱਕ ਤੇ ਚਿਹਰੇ ਦੇ ਵਿੱਚ ਯਕੀਨ ਰੱਖਦੇ ਆ। ਹੁਣ 4-5 ਦਿਨ ਰਹਿ ਗਏ ਤੇ ਸੰਨੀ ਦਿਓਲ ਜੀ ਨੂੰ ਟਿਕਟ ਦੇ ਦਿੱਤੀ ਆ। ਕੋਈ ਰਹਿਣ ਸਹਿਣ ਨਹੀਂ ਇੱਧਰ ਇਹਨਾਂ ਦਾ, ਮਤਲਬ ਕਿ ਆਉਂਦੇ ਆ ਉਸ ਫਿਲਮ ਸਟਾਰ ਲੋਕੀ ਸਮਝ ਕੇ ਤੇ ਨਾਲੇ ਵੀਡੀਓ ਹੁੰਦੀ ਦੇਖ ਕੇ ਤੇ ਵੋਟ ਪਾ ਦਿੰਦੀ ਆ। ਸਾਨੂੰ ਕੀ ਪਤਾ ਕਿਹੜਾ ਬੰਦਾ ਕੰਮ ਕਰਾ ਰਿਹਾ ਕਿ ਨਹੀਂ ਕਰਾ ਰਿਹਾ। ਉਹਨਾਂ ਨੇ ਵੀ ਆ ਕੇ ਵੱਡੇ ਵੱਡੇ ਵਾਅਦੇ ਕਰਨੇ ਆ ਕਿ ਤੁਹਾਨੂੰ ਹਰ ਘਰ ਨੌਕਰੀ ਦਿੱਤੀ ਜਾਏਗੀ, ਤੁਹਾਨੂੰ ਸਭ ਕੁਝ ਦਿੱਤਾ ਜਾਏਗਾ, ਤੁਹਾਡੇ ਘਰ ਰਾਸ਼ਨ ਮਿਲਿਆ ਜਾਏਗਾ, ਪਰ ਆਉਣ ਜਾਣ ਕੇ ਫਿਰ ਬੰਦੇ ਨੇ ਕੰਮ ਕਰਨਾ ਤੇ ਰੋਟੀ ਤਾਈਓ ਖਾਣੀ ਹੈ। ਇਹਨਾਂ ਦੇ ਯਕੀਨ ਤੇ ਰਹਿ ਕੇ ਤੇ ਬੰਦਾ ਖਤਮ ਹੈਗਾ ਜੀ।
elections ਆਏ, ਮੈਂ ਤਾਂ ਹਰ ਇੱਕ ਨੂੰ ਇਹੀ ਬੋਲੂੰਗੀ ਕਿ ਜਿਨ੍ਹਾਂ ਜਿਨ੍ਹਾਂ ਨੇ ਤੇ ਪਹਿਲਾਂ ਵੋਟ ਪਾਉਣਾ, ਉਹ ਤਾਂ ਜ਼ਰੂਰ ਪਾਉਣ, ਕਿਉਂਕਿ ਵੋਟ ਹਰ ਇੱਕ ਦਾ ਇੱਕ ਅਧਿਕਾਰ ਹੁੰਦਾ ਅਤੇ ਤੁਸੀਂ ਕਰੋ ਆਪਣੀ ਜਿਹੜੀ ਵੀ ਤੁਹਾਡੀ ਜ਼ਿੰਮੇਵਾਰੀਆਂ ਹੈ ਆਪਣੇ ਦੇਸ਼ ਦੇ ਪ੍ਰਤੀ, ਜੋ ਵੀ ਹੈ, ਉਹਨਾਂ ਨੂੰ ਪੂਰਾ ਕਰੋ। ਅਤੇ ਹਾਂ, ਸਾਨੂੰ ਆਪਣਾ ਜਿਹੜਾ ਵੀ ਨੇਤਾ ਹੁੰਦਾ ਉਹ ਚੁਣਨ ਦਾ ਸਾਰਿਆਂ ਨੂੰ ਹੱਕ ਹੁੰਦਾ ਅਤੇ ਮੈਂ ਤਾਂ ਇਹੀ ਕਹਾਂਗੀ ਕਿ ਇਹ ਜਿਹੜਾ ਹੱਕ ਹੈ, ਤੁਸੀਂ ਕਿਸੇ ਕਾਬਿਲ ਨੇਤਾ ਨੂੰ ਦਿਓ ਜਿਹੜਾ ਕਿ ਕਾਬਿਲ ਹੈ। ਹਾਂ, ਤੁਸੀਂ ਜਿੱਦਾਂ ਦੇਖ ਸਕਦੇ ਹੋ ਕਿ ਪਿਛਲੇ ਸਾਲ ਵੀ ਜਿਹੜੇ ਆਏ ਸੀਗੇ, ਪਿਛਲੇ ਕੁਝ ਸਾਲਾਂ ਤੋਂ ਕੁਝ ਇਹੋ ਜਿਹੇ ਵਾਅਦੇ ਕੀਤੇ ਆ ਜਿਹੜੇ ਅਜੇ ਤੱਕ ਹਜੇ ਪੂਰੇ ਨਹੀਂ ਹੋਏ। ਮੈਂ ਤਾਂ ਇਹੀ ਕਹਾਂਗੀ ਕਿ ਤੁਸੀਂ ਉਹਨਾਂ ਨੂੰ ਹੀ ਆਪਣਾ ਨੇਤਾ ਚੁਣੋ ਕਿ ਜੋ ਮਤਲਬ ਅੱਗੇ ਸਾਡੇ ਸਾਰੇ ਵਾਅਦੇ ਪੂਰੇ ਕਰ ਸਕਦਾ।